ਅੱਜ ਤੁਹਾਨੂੰ ਦਿਖਾਵਾਂਗੇ ਪੰਜਾਬ ਦਾ ਸਭ ਤੋਂ ਵੱਡਾ ਮੱਛੀ ਫਾਰਮ। ਬਾਜਵਾ ਸਾਹਿਬ, ਕਿਵੇਂ ਸ਼ੁਰੂਆਤ ਕੀਤੀ ਸੀ ਮੱਛੀ ਪਾਲਣ ਦੇ ਇਸ ਧੰਦੇ ਦੀ ਤੁਸੀਂ ਜੀ?
ਉਹ ਮੈਂ ਫਿਰ ਉਹ ਟੋਭੇ ਨੂੰ ਜੀ ਠੀਕ ਠਾਕ ਕੀਤਾ।
ਅੱਛਾ।
ਤੇ ਉਹ 'ਚ ਮੱਛੀ ਪਾਈ ਤੇ ਜਦੋਂ ਕੁਝ ਸਮਾਂ ਬਾਅਦ ਵੇਖਿਆ ਕਿ ਮੱਛੀ ਕਾਫੀ ਵਧੀ।
ਅੱਛਾ।
ਤੇ ਉਸ ਤੋਂ ਫਿਰ ਇਹ ਸੋਚਿਆ ਕਿ ਇਹ ਕਿੱਤਾ ਜਿਹੜਾ ਇਹ ਲਾਹੇਵੰਦ ਆ।
ਫਿਰ ਨੌਲੇਜ ਸੀਗੀ ਜੀ ਤੁਹਾਨੂੰ ਵੀ ਕਿਵੇਂ, ਜਾਂ ਫਾਦਰ ਸਾਹਿਬ ਨੂੰ ਦੇਖਦੇ ਰਹੇ ਤਾਂ ਉਸ ਤੋਂ ਹੌਲੀ ਹੌਲੀ ਆਉਂਦਾ ਰਿਹਾ?
ਮੇਰੇ 'ਚ ਇਹ ਸੀਗਾ ਕਿ ਹਰ ਇੱਕ ਬੰਦੇ ਕੋਲ ਸਿੱਖਣਾ ਜਿਹਨੂੰ ਕੋਈ ਨੌਲੇਜ ਹੈਗੀ ਹੈ ਆਪਣੀਆਂ ਨਹੀਂ ਮਾਰੀ ਜਾਣੀਆਂ।
ਜੀ, ਹਾਂ।
ਤੇ ਫਿਰ ਹੌਲੀ ਸਿੱਖ ਸਿੱਖ ਕੇ ਫਿਰ ਮਾੜਾ ਮੋਟਾ ਐਕਸਪਰਟ ਹੋਏ ਆ ਜੀ ਹੁਣ।
ਕਿੰਨੇ ਕੁ ਕਿੱਲੇ ਦੇ ਵਿੱਚ ਹੈਗਾ ਜੀ ਹੁਣ ਆਪਣਾ ਫਾਰਮ ਜੀ ਇਹ?
ਹੁਣ ਇਸ ਵੇਲੇ ਸਾਡੇ ਕੋਲ ਕੋਈ 50 ਕੁ ਏਕੜ ਹੈ ਜੀ।
ਕਿਵੇਂ ਇਹਦੀ ਸਾਂਭ ਸੰਭਾਲ ਹੈਗੀ ਜੀ, ਕਦੋਂ ਫਿਰ ਇਹਦਾ ਸੀਜ਼ਨ ਹੁੰਦਾ, ਕਿਵੇਂ ਬੱਚਾ ਦਿੰਦੀ ਅੱਗੇ ਆਂਡੇ ਦੀ?
ਦੇਖੋ ਜੀ, ਇਹਦੇ ਵਿੱਚ ਹੁੰਦਾ ਕਿ ਇੱਕ ਸਾਲ ਪਹਿਲਾਂ ਆਪਾਂ ਜਿਹੜਾ ਬੱਚਾ ਨਾ ਜੀ ਉਹ ਨਰਸਰੀ ਵਿੱਚ ਪਾ ਲਈਦਾ। ਜੇ ਬੱਚਾ ਤੁਹਾਡੇ ਕੋਲ ਚੰਗਾ ਹੈ ਤੇ 3 ਤੇ 4 ਮਹੀਨੇ 'ਚ ਤੁਹਾਡੀ ਪਹਿਲੀ ਜਿਹੜੀ ਫਸਲ ਆ ਉਹ ਤਿਆਰ ਹੋ ਜਾਂਦੀ ਹੈ।
ਅੱਛਾ, ਮਤਲਬ ਕਹਿ ਸਕਦੇ ਆ ਵੀ ਇਹ ਜੇ ਕੋਈ ਵੀ ਕਿਸਾਨ ਕਰਨਾ ਚਾਹਵੇ 3 ਤੋਂ 4 ਮਹੀਨੇ ਦੇ ਵਿੱਚ ਪੈਸੇ ਆਉਣੇ ਸ਼ੁਰੂ ਹੋ ਜਾਣਗੇ ਜੀ?
ਹਾਂਜੀ ਹਾਂਜੀ। ਇਹ
ਇਹ ਕਿੰਨਾ ਕੁ ਸੀਗਾ ਜੀ ਔਖਾ ਵੀ ਇੱਕ ਪੜ੍ਹਿਆ ਲਿਖਿਆ ਮੁੰਡਾ ਯੂਨੀਵਰਸਿਟੀ ਦੇ ਵਿੱਚ ਪੜ੍ਹਦਾ, ਫਿਰ ਪਿੰਡ ਆ ਕੇ ਧੰਦਾ ਵੀ ਉਹ ਚੁਣਨਾ ਜਿਹੜਾ ਸਾਰਿਆਂ ਤੋਂ ਵੱਖਰਾ ਸੀਗਾ ਪਿੰਡ ਦੇ ਵਿੱਚ?
ਦੇਖੋ ਜੀ, ਇਹ ਹਰ ਕੰਮ ਸ਼ੌਕ ਨਾਲ, ਮੈਨੂੰ ਸ਼ੌਕ ਸੀਗਾ।
ਇਹ ਫਿਰ ਕਿੱਥੇ ਕਿੱਥੇ ਜਾਂਦਾ ਹੈਗਾ ਜੀ ਇਹ ਪੂਰੇ ਇੱਥੋਂ ਮਾਲ ਜੀ?
ਦੇਖੋ ਜੀ, ਅਸੀਂ ਤਾਂ ਕਿਤੇ ਵੇਚਣ ਜਾਈਦਾ ਨਹੀਂ, ਸਾਡੇ ਕੋਲ ਇੱਥੇ ਵਪਾਰੀ ਆਉਂਦੇ ਨੇ, ਉਹ ਬਲਕ 'ਚ ਫੜਦੇ ਨੇ, ਲੇਬਰ ਵੀ ਉਹਨਾਂ ਦੀ, ਜਾਲ ਵੀ ਉਹਨਾਂ ਦੇ।
ਹਾਂ ਹਾਂ, ਹਾਂ।
ਸਾਡੀ ਸਿਰਫ ਮੱਛੀ ਤਿਆਰ ਹੋਣੀ ਚਾਹੀਦੀ, ਆਪੇ ਫੜਦੇ, ਅਸੀਂ ਤੋਲ ਕੇ ਸਿਰਫ ਪੈਸੇ ਲੈਣੇ ਆ, ਕੈਸ਼ ਪੇਮੈਂਟ ਆ, ਕੋਈ ਉਧਾਰ ਨਹੀਂ।
ਇੱਥੇ ਕਿੰਨੇ ਬੰਦੇ ਸੰਭਾਲਦੇ ਜੀ 50 ਕਿੱਲੇ ਦੇ ਫਾਰਮ ਨੂੰ?
ਦੇਖੋ ਜੀ, ਇੱਕ ਮੇਰੇ ਕੋਲ ਡਰਾਈਵਰ ਹੈ, ਟਰੈਕਟਰ ਡਰਾਈਵਰ ਹੈ, ਦੋ ਨਾਲ ਬੰਦੇ ਨੇ ਉਹਦੇ। ਦੇਖੋ ਜੀ ਕਿ ਮੈਂ ਇਹ ਸੋਚਿਆ ਕਿ ਚਲੋ ਇੱਕ ਲੱਤ ਮੇਰੀ ਖਰਾਬ ਆ, ਦੂਜੀ ਤਾਂ ਮੇਰੀ ਠੀਕ ਆ।
ਹਾਂ
ਜਿੱਦਣ ਮੈਨੂੰ ਡਾਕਟਰ ਨੇ ਕਿਹਾ, ਮੈਂ ਤਾਂ ਦੂਜੀ ਲੱਤ 'ਤੇ ਪੌੜੀਆਂ ਨਾਲ ਉੱਠ ਕੇ ਤੁਰ ਪੈਣਾ।
ਹਾਂ
ਤੁਸੀਂ ਇਹ ਮੰਨੋ ਕਿ ਜਦੋਂ 6 ਕੁ ਮਹੀਨੇ ਬੈੱਡ 'ਤੇ ਰਿਹਾ ਤੇ ਜਦੋਂ ਮੈਂ ਉੱਠ ਕੇ ਤੁਰਨ ਲੱਗਾ ਨਾ ਜੀ, ਮੇਰੀ ਹਾਂਜੀ
ਹਾਂ, ਹਾਂ। ਮੈਂ ਦੇਖ ਰਿਹਾ ਭਾਈ ਸਾਰਾ ਸਿਸਟਮ ਤੁਸੀਂ ਸੋਲਰ ਤੇ ਕੀਤਾ ਹੋਇਆ, ਵਿੱਚੋਂ ਰਸਤੇ ਬੜੇ ਸੋਹਣੇ ਰੱਖੇ ਆ।
ਹਾਂਜੀ ਹਾਂਜੀ।
ਇਹ ਸਾਰਾ ਫਿਰ ਆਪਣਾ ਹੀ ਸੀਗਾ ਵੀ ਇਸੇ ਤਰੀਕੇ ਨਾਲ ਬਣਾਉਣਾ ਜੀ ਇਹਨੂੰ?
ਵੇਖੋ ਜੀ, ਇੱਕ ਤਾਂ ਸੋਲਰ ਨਾਲ ਇਹ ਹੈ ਕਿ ਆਫ ਗ੍ਰਿਡ ਹੋਣ ਨਾਲ ਇੰਟਰਫੇਰੈਂਸ ਕੋਈ ਨਹੀਂ ਕਿਸੇ ਮਹਿਕਮੇ ਦੀ।
ਕਿਹੜੀ ਕਿਹੜੀ ਭਾਜੀ ਵੈਰਾਈਟੀ ਹੈਗੀ ਆ ਆਪਾਂ ਕੋਲ ਹੁਣ ਫਿਸ਼ ਦੀ ਇੱਥੇ ਜੀ?
ਇਹ ਰਾਹੂ, ਕਤਲਾ, ਮਰਾਖ, ਕਾਮਨ ਕਾਪ, ਸਿਲਵਰ ਕਾਪ।
ਠੀਕ ਹੈ। ਅੱਛਾ। ਹੂੰ ਹੂੰ। ਕਿੱਲੇ ਦੇ ਪਿੱਛੇ ਕਿੰਨੇ ਕੁ ਨਿਕਲਦਾ ਹੈਗਾ ਜੀ ਇਹਦੇ ਵਿੱਚੋਂ ਮਾਲ?
ਇਹਦੇ ਵਿੱਚ ਜੀ ਵੇਖੋ, ਮੈਂ ਕਹਿੰਦਾ ਕਿ 20 ਕੁਇੰਟਲ ਨਿਕਲਾ ਤੇ ਬਹੁਤ ਆ ਜੀ।
ਅੱਛਾ ਜੀ।
ਹਾਂ, ਮਤਲਬ ਕਿ 20 ਕੁਇੰਟਲ ਬਹੁਤ ਵੱਡੀ ਗੱਲ ਨਹੀਂ ਹੈਗੀ।
ਸੁਖਦੀਪ ਸਿੰਘ ਬਾਜਵਾ ਸਾਡੇ ਨਾਲ ਨੇ। ਬਾਜਵਾ ਸਾਹਿਬ, ਪਹਿਲਾਂ ਤਾਂ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ, ਮੋਸਟ welcome ਜੀ। ਹਾਂਜੀ,
ਬਾਜਵਾ ਸਾਹਿਬ, ਕਿਵੇਂ ਸ਼ੁਰੂਆਤ ਕੀਤੀ ਸੀ ਮੱਛੀ ਪਾਲਣ ਦੇ ਇਸ ਧੰਦੇ ਦੀ ਤੁਸੀਂ ਜੀ?
ਇਹ ਜੀ ਮੈਂ ਆਫਟਰ ਗ੍ਰੈਜੂਏਸ਼ਨ ਕਾਦੀਆਂ ਸਾਡੀ ਜ਼ਮੀਨ ਸੀ, ਫਾਦਰ ਸਰਵਿਸ ਸੀਗੇ ਤੇ ਦੋਵੇਂ ਭਰਾ ਪੜ੍ਹਦੇ ਸੀਗੇ, ਤੇ ਮੈਂ ਫਿਰ ਪਿੰਡ ਚਲਾ ਗਿਆ ਸੀਗਾ ਖੇਤੀ ਕਰਨ ਵਾਸਤੇ।
ਅੱਛਾ। ਅੱਛਾ।
ਉੱਥੇ ਸਾਡੇ ਨਾਲ ਨੈਚੁਰਲੀ ਟੋਭਾ ਸੀ ਇੱਕ ਜਿਹੜਾ ਸੁੱਕਾ ਪਿਆ ਸੀ।
ਜੀ।
ਉਹ ਗ੍ਰੈਂਡਫਾਦਰ ਪੁਰਾਣੇ ਵੇਲਿਆਂ 'ਚ ਕਿਤੇ ਨਹਿਰਾਂ ਤੋਂ ਬੱਚਾ ਫੜਾ ਕੇ ਉਹ 'ਚ ਪਾਉਂਦੇ ਰਹੇ ਤੇ ਸ਼ੌਕ ਨੂੰ ਤਿਆਰ ਕਰਦੇ ਰਹੇ ਮੱਛੀ ਤੇ ਘਰ ਵਿੱਚ ਕੰਜ਼ੰਪਸ਼ਨ ਵਾਸਤੇ।
ਅੱਛਾ ਜੀ। ਠੀਕ ਜੀ।
ਉਹ ਮੈਂ ਫਿਰ ਉਹ ਟੋਭੇ ਨੂੰ ਜੀ ਠੀਕ ਠਾਕ ਕੀਤਾ ਤੇ ਉਹ 'ਚ ਮੱਛੀ ਪਾਈ, ਤੇ ਜਦੋਂ ਕੁਝ ਸਮਾਂ ਬਾਅਦ ਵੇਖਿਆ ਕਿ ਮੱਛੀ ਕਾਫੀ ਵਧੀ, ਤੇ ਉਸ ਤੋਂ ਫਿਰ ਇਹ ਸੋਚਿਆ ਕਿ ਇਹ ਕਿੱਤਾ ਜਿਹੜਾ ਇਹ ਲਾਹੇਵੰਦ ਆ।
ਅੱਛਾ ਜੀ। ਅੱਛਾ ਜੀ। ਹਾਂ।
ਉਦੋਂ ਰੇਟ ਵੀ ਜਿਹੜਾ ਹੁੰਦਾ ਸੀ, ਮੈਂ 30-32 ਰੁਪਏ ਮੱਛੀ ਦਾ ਹੁੰਦਾ ਸੀ।
ਅੱਛਾ ਜੀ।
ਇਹ ਅੱਜ ਤੋਂ ਤੁਸੀਂ ਹਿਸਾਬ ਲਾਓ, ਮੈਂ ਉਦੋਂ 20 ਸਾਲ ਦਾ ਸੀਗਾ ਤੇ 35 ਸਾਲ ਪੁਰਾਣੀ ਗੱਲ ਹੈ।
ਹੂੰ। ਜੀ।
ਤੇ ਮੱਛੀ ਬਹੁਤ ਹੋਈ, ਫਿਰ ਉਸ ਤੋਂ ਫਿਰ ਹੌਲੀ ਹੌਲੀ ਇਸ ਕੰਮ ਵਧਾਇਆ।
ਹੂੰ। ਅੱਛਾ।
ਹਾਂਜੀ ਹਾਂਜੀ।
ਇਹਦੀ ਫਿਰ ਨੌਲੇਜ ਸੀਗੀ ਜੀ ਤੁਹਾਨੂੰ ਵੀ ਕਿਵੇਂ, ਜਾਂ ਫਾਦਰ ਸਾਹਿਬ ਨੂੰ ਦੇਖਦੇ ਰਹੇ ਤਾਂ ਉਤੋਂ ਹੌਲੀ ਹੌਲੀ ਆਉਂਦਾ ਰਿਹਾ?
ਇਹਨੇ ਫਾਦਰ ਸਾਹਿਬ ਨੇ ਨਹੀਂ ਕੀਤਾ ਜੀ ਇਹ, ਮੈਂ ਤਾਂ ਫਿਰ ਹੌਲੀ ਹੌਲੀ ਜਿਹੜਾ ਕੋਈ ਬੰਦਾ ਮਿਲਦਾ ਰਿਹਾ ਜਿਹੜਾ ਇਸ ਕਿੱਤੇ ਨਾਲ ਸੰਬੰਧਿਤ ਸੀ, ਜਿਵੇਂ ਕੋਈ ਲੇਬਰ ਹੋ ਗਈ ਜਾਂ ਮਹਿਕਮੇ ਵਾਲੇ ਹੋ ਗਏ, ਉਹਨਾਂ ਕੋਲ ਹੌਲੀ ਹੌਲੀ ਸਿੱਖਿਆ।
ਹੂੰ। ਹਾਂ।
ਤੇ ਹੌਲੀ ਹੌਲੀ ਮਤਲਬ ਕਿ ਮੇਰੇ 'ਚ ਇਹ ਸੀਗਾ ਕਿ ਹਰ ਇੱਕ ਬੰਦੇ ਕੋਲ ਸਿੱਖਣਾ ਜਿਹਨੂੰ ਕੋਈ ਨੌਲੇਜ ਹੈਗੀ ਹੈ, ਆਪਣੀਆਂ ਨਹੀਂ ਮਾਰੀ ਜਾਣੀਆਂ।
ਜੀ। ਹਾਂ।
ਤੇ ਫਿਰ ਹੌਲੀ ਸਿੱਖ ਸਿੱਖ ਕੇ ਫਿਰ ਮਾੜਾ ਮੋਟਾ ਐਕਸਪਰਟ ਹੋਏ ਆ ਜੀ ਹੁਣ।
ਠੀਕ ਹੈ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਕਿੱਲੇ ਦੇ ਵਿੱਚ ਹੈਗਾ ਜੀ ਹੁਣ ਆਪਣਾ ਫਾਰਮ ਜੀ ਇਹ?
ਹੁਣ ਇਸ ਵੇਲੇ ਸਾਡੇ ਕੋਲ ਕੋਈ 50 ਕੁ ਏਕੜ ਹੈ ਜੀ।
ਅੱਛਾ ਜੀ।
ਹਾਂਜੀ ਹਾਂਜੀ ਹਾਂਜੀ।
ਕਿਵੇਂ ਇਹਦੀ ਸਾਂਭ ਸੰਭਾਲ ਹੈਗੀ ਜੀ, ਕਦੋਂ ਫਿਰ ਇਹਦਾ ਸੀਜ਼ਨ ਹੁੰਦਾ, ਕਿਵੇਂ ਬੱਚਾ ਦਿੰਦੀ ਅੱਗੇ ਆਂਡੇ ਦੀ?
ਦੇਖੋ ਜੀ, ਇਹਦੇ ਵਿੱਚ ਹੁੰਦਾ ਕਿ ਇੱਕ ਸਾਲ ਪਹਿਲਾਂ ਆਪਾਂ ਜਿਹੜਾ ਬੱਚਾ ਨਾ ਜੀ ਉਹ ਨਰਸਰੀ ਵਿੱਚ ਪਾ ਲਈਦਾ, ਕਿਉਂਕਿ ਸੈਕਿੰਡ ਈਅਰ ਇਹਦੀ ਗਰੋਥ ਮੱਛੀ ਦੀ ਜ਼ਿਆਦਾ ਹੁੰਦੀ ਹੈ।
ਅੱਛਾ ਜੀ। ਹੂੰ।
ਫਿਰ ਅਸੀਂ ਜਦੋਂ 25 ਡਿਗਰੀ ਦਾ ਟੈਂਪਰੇਚਰ ਵੱਧਦਾ ਜੀ, ਉਹ ਮੈਂ ਕਿਹਾ ਫਰਵਰੀ ਐਂਡ ਕੇ ਮਾਰਚ ਦੇ ਪਹਿਲੇ ਹਫ਼ਤੇ ਵੱਧ ਜਾਂਦਾ, ਉਦੋਂ ਬੱਚਾ ਅਸੀਂ ਵੱਡੇ ਪੌਂਡ ਦੇ ਵਿੱਚ ਪਾ ਲਈਦਾ।
ਹੂੰ। ਅੱਛਾ ਜੀ। ਠੀਕ ਹੈ
ਫਿਰ ਇਹਦੀ ਫੀਡਿੰਗ, ਕਿਉਂ ਸਿਆਲ 'ਚ ਫੀਡਿੰਗ ਨਹੀਂ ਕਰੀਦੀ, ਕਿ ਮੱਛੀ ਸੈਮੀ ਡੋਰਮੈਂਟ ਸਟੇਟ ਚੱਲ ਜਾਂਦੀ ਹੈ ਤੇ ਫੀਡ ਨਹੀਂ ਖਾਂਦੀ, ਤੇ ਫਿਰ ਸਿਆਲ ਉਦੋਂ ਫਿਰ ਫੀਡਿੰਗ ਸ਼ੁਰੂ ਕਰ ਦਈਦੀ ਇਹਦੀ।
ਜੀ। ਜੀ। ਠੀਕ ਹੈ।
ਹਾਂਜੀ ਬੱਚਾ ਤੇ ਫਿਰ ਜੇ ਬੱਚਾ ਤੁਹਾਡੇ ਕੋਲ ਚੰਗਾ ਹੈ ਤੇ 3 ਤੇ 4 ਮਹੀਨੇ 'ਚ ਤੁਹਾਡੀ ਪਹਿਲੀ ਜਿਹੜੀ ਫਸਲ ਆ ਉਹ ਤਿਆਰ ਹੋ ਜਾਂਦੀ ਹੈ ਜੀ।
ਹੂੰ।
ਹਾਂ
ਅੱਛਾ, ਮਤਲਬ ਕਹਿ ਸਕਦੇ ਹਾਂ ਵੀ ਇਹ ਜੇ ਕੋਈ ਵੀ ਕਿਸਾਨ ਕਰਨਾ ਚਾਹਵੇ 3 ਤੋਂ 4 ਮਹੀਨੇ ਦੇ ਵਿੱਚ ਪੈਸੇ ਆਉਣੇ ਸ਼ੁਰੂ ਹੋ ਜਾਣਗੇ ਜੀ?
ਹਾਂਜੀ ਹਾਂਜੀ। ਇੱਕ ਸਾਲ ਪਹਿਲਾਂ ਨਰਸਰੀ ਬਣਾ ਲਵੇ, ਜੇ ਨਰਸਰੀ ਉਹਦੇ ਕੋਲ ਹੈਗੀ, ਇੱਕ ਸਾਲ ਪੁਰਾਣਾ ਬੱਚਾ ਹੈਗਾ, ਫਿਰ 3-4 ਮਹੀਨੇ 'ਚ ਪੈਸੇ ਆਉਣੇ ਸ਼ੁਰੂ ਹੋ ਜਾਂਦੇ।
ਹੂੰ। ਹਾਂ। ਠੀਕ ਹੈ। ਇਹ ਸਿਖਲਾਈ ਲਈ ਜੀ ਫਿਰ ਤੁਸੀਂ, ਜਿਵੇਂ ਤੁਸੀਂ ਕਿਹਾ ਮੈਂ ਆਮ ਪੁੱਛਦਾ ਰਿਹਾ, ਜਾਂ ਕਿਸੇ ਯੂਨੀਵਰਸਿਟੀ 'ਚੋਂ ਜਾਂ ਸਰਕਾਰੀ ਪੱਧਰ ਦੇ ਉੱਤੇ?
ਨਹੀਂ, ਕੈਂਪ ਵੀ ਜਿਹੜੇ ਹੁੰਦੇ ਸੀ, ਜਿਹੜੇ ਕਿ ਸਰਕਾਰੀ ਕੈਂਪ ਵੀ ਹੁੰਦੇ ਸੀ, ਟ੍ਰੇਨਿੰਗ ਹੁੰਦੇ ਸੀ, ਪ੍ਰੋਗਰਾਮ ਹੁੰਦੇ ਸੀ, ਉਹ 3-4 ਜਗ੍ਹਾ ਮੈਂ ਟ੍ਰੇਨਿੰਗ ਲਈ ਹੈ ਜੀ।
ਹਾਂ। ਅੱਛਾ ਜੀ।
ਤੇ ਜਿੱਥੇ ਵੀ ਮੌਕਾ ਮਿਲਦਾ ਰਿਹਾ ਕਰਦੇ ਰਹੇ ਜੀ, ਸਿੱਖਦੇ ਰਹੇ। ਹਾਂਜੀ ਹਾਂਜੀ।
ਹੂੰ। ਤੁਹਾਡੇ ਲਈ ਕਿੰਨਾ ਕੁ ਸੀਗਾ ਜੀ ਔਖਾ ਵੀ ਇੱਕ ਪੜ੍ਹਿਆ ਲਿਖਿਆ ਮੁੰਡਾ ਯੂਨੀਵਰਸਿਟੀ ਦੇ ਵਿੱਚ ਪੜ੍ਹਦਾ, ਫਿਰ ਪਿੰਡ ਆ ਕੇ ਧੰਦਾ ਵੀ ਉਹ ਚੁਣਨਾ ਜਿਹੜਾ ਸਾਰਿਆਂ ਤੋਂ ਵੱਖਰਾ ਸੀਗਾ ਪਿੰਡ ਦੇ ਵਿੱਚ?
ਦੇਖੋ ਜੀ, ਇਹ ਸਾਰ ਕੰਮ ਸ਼ੌਕ ਨਾਲ, ਮੈਨੂੰ ਸ਼ੌਕ ਸੀਗਾ।
ਹੂੰ।
ਜਿਹੜਾ ਕੰਮ ਹੁੰਦਾ ਮਿਹਨਤ ਹੁੰਦੀ ਹੈ, ਸ਼ੌਕ ਨਾਲ ਹੀ ਹੁੰਦੀ ਹੈ, ਬੰਦਸ਼ ਨਾਲ ਨਹੀਂ ਹੁੰਦੀ।
ਬਿਲਕੁਲ।
ਮੈਨੂੰ ਸ਼ੌਕ ਸੀਗਾ ਇਹ ਕੰਮ ਕਰਨ ਦਾ ਤੇ ਸਿੱਖਣ ਦਾ, ਤੇ ਕਰ ਲਿਆ ਜੀ।
ਹੂੰ। ਹੂੰ।
ਹਾਂਜੀ।
ਫਿਰ ਉਸ ਤੋਂ ਬਾਅਦ ਲਗਾਤਾਰ ਚੱਲਦਾ ਰਿਹਾ ਜੀ ਇਹ?
ਹਾਂ, ਉਸ ਤੋਂ ਬਾਅਦ ਫਿਰ ਲਗਾਤਾਰ ਚੱਲਦਾ ਰਿਹਾ ਕੰਮ। ਵਿੱਚ ਥੋੜ੍ਹੀ ਜਿਹੀ ਬ੍ਰੇਕ ਆ ਗਈ ਸੀ ਕਿ ਮੈਂ ਥੋੜ੍ਹੀ ਜ਼ਮੀਨ ਲੈ ਲਈ ਸੀ ਇੱਥੇ ਨਰੋਟ ਵੱਲ।
ਹੂੰ। ਅੱਛਾ।
ਇੱਕ ਥੋੜ੍ਹਾ ਬਿਮਾਰ ਹੋ ਗਿਆ ਸੀ ਮੈਂ, ਤੇ ਉਸ ਤੋਂ ਬਾਅਦ ਫਿਰ ਹੁਣ ਦੁਬਾਰਾ ਵੇਖ ਲਓ 15-20 ਸਾਲ, 15 ਕੁ ਸਾਲ ਹੋ ਗਏ ਨੇ ਚੱਲਦਾ ਜੀ ਕੰਮ।
ਅੱਛਾ। ਇਹ ਫਿਰ ਕਿੱਥੇ ਕਿੱਥੇ ਜਾਂਦਾ ਹੈਗਾ ਜੀ ਇਹ ਪੂਰੇ ਇੱਥੋਂ ਮਾਲ ਜੀ?
ਦੇਖੋ ਜੀ, ਅਸੀਂ ਤਾਂ ਕਿਤੇ ਵੇਚਣ ਜਾਈਦਾ ਨਹੀਂ, ਸਾਡੇ ਕੋਲ ਇੱਥੇ ਵਪਾਰੀ ਆਉਂਦੇ ਨੇ, ਉਹ ਬਲਕ 'ਚ ਫੜਦੇ ਨੇ, ਲੇਬਰ ਵੀ ਉਹਨਾਂ ਦੀ, ਜਾਲ ਵੀ ਉਹਨਾਂ ਦੇ।
ਹਾਂ। ਹਾਂ। ਹਾਂ।
ਸਾਡੀ ਸਿਰਫ ਮੱਛੀ ਤਿਆਰ ਹੋਣੀ ਚਾਹੀਦੀ, ਆਪੇ ਫੜਦੇ, ਅਸੀਂ ਤੋਲ ਕੇ ਸਿਰਫ ਪੈਸੇ ਲੈਣੇ ਆ, ਕੈਸ਼ ਪੇਮੈਂਟ ਆ, ਕੋਈ ਉਧਾਰ ਨਹੀਂ, ਕੋਈ ਗੱਲ ਨਹੀਂ।
ਅੱਛਾ।
ਹਾਂਜੀ ਹਾਂਜੀ।
ਅੱਛਾ, ਇਹ ਗੱਲ ਦੱਸਿਓ ਵੀ ਇਹਦੇ ਵਿੱਚ ਫਿਰ ਇਹਨੂੰ 50 ਕਿੱਲੇ ਨੂੰ ਸੰਭਾਲਣ ਲਈ ਜੇ ਉੱਦਾਂ ਖੇਤੀਬਾੜੀ ਵਾਲੀ ਫਸਲ ਸਾਂਭਣੀ ਹੋਵੇ ਤਾਂ ਮੈਨੂੰ ਲੱਗਦਾ 200 ਬੰਦਾ ਵੀ ਘੱਟ ਪਊਗਾ 50 ਕਿੱਲੇ ਨੂੰ। ਇੱਥੇ ਕਿੰਨੇ ਬੰਦੇ ਸੰਭਾਲਦੇ ਜੀ 50 ਕਿੱਲੇ ਦੇ ਫਾਰਮ ਨੂੰ?
ਦੇਖੋ ਜੀ, ਇੱਕ ਮੇਰੇ ਕੋਲ ਡਰਾਈਵਰ ਹੈ, ਟਰੈਕਟਰ ਡਰਾਈਵਰ ਹੈ, ਦੋ ਨਾਲ ਬੰਦੇ ਨੇ ਉਹਦੇ ਜਿਹੜੇ ਫੀਡਿੰਗ ਫੂਡਿੰਗ ਕਰਦੇ ਨੇ, ਸਭ ਕਰਦੇ ਨੇ।
ਜੀ। ਅੱਛਾ ਜੀ। ਅੱਛਾ।
ਤੇ ਜੇ ਬੰਦਾ ਆਪ ਡੇਰੇ 'ਤੇ ਰਹਿੰਦਾ ਹੋਵੇ, ਮੇਰੇ ਨਾਲ ਥੋੜ੍ਹਾ ਹੈਂਡੀਕੈਪ ਕਰਕੇ ਮੈਨੂੰ ਰਾਤ ਨੂੰ ਰਾਖੀ ਵਾਸਤੇ ਇੱਕ ਦੋ ਬੰਦੇ ਰੱਖਣੇ ਪੈਂਦੇ।
ਹਾਂ।
ਉਸ ਤਰ੍ਹਾਂ ਦੋ ਬੰਦੇ ਜਿਹੜੇ ਆ ਉਹ ਫੀਡਿੰਗ ਵਗੈਰਾ ਕਰ ਲੈਂਦੇ ਆ ਜੀ।
ਹਾਂ। ਠੀਕ ਹੈ। ਇਹ ਭਾਜੀ ਕਿਵੇਂ ਪ੍ਰੋਬਲਮ ਤੁਹਾਡੀ ਸੀਗੀ ਜੀ?
ਹਾਂ, ਇਹ ਜੀ ਮੈਨੂੰ ਨਾ, ਮੈਂ ਘੋੜੀ 'ਤੇ ਰਾਈਡਿੰਗ ਕਰਦਾ ਸੀ, ਗਿਰ ਗਿਆ ਸੀਗਾ ਤੇ ਮੇਰੇ ਨਾ ਫ੍ਰੈਕਚਰ ਹੋ ਗਿਆ।
ਅੱਛਾ ਜੀ।
ਡਾਕਟਰ ਨੇ ਮੈਨੂੰ ਕਿਹਾ ਰੈਸਟ ਕਰ, ਤੇ ਰੈਸਟ ਫਿਰ ਜੱਟਾਂ ਵਾਲੀ ਮੋੜ ਮੱਤ ਕੇ ਰੈਸਟ ਕੀਤਾ ਨਾ, ਉਹ ਜਿਹੜਾ ਫ੍ਰੈਕਚਰ ਸੀ ਨਾ ਜੀ, ਉਹ ਫਿਰ ਕੈਂਸਰਸ ਹੋ ਗਿਆ।
ਹੂੰ। ਹਾਂ। ਹਾਂ। ਅੱਛਾ ਜੀ।
ਉਹਦੇ ਵਿੱਚ ਫਿਰ ਮੈਨੂੰ ਜਿਹੜਾ ਅਫੈਕਟਡ ਜਿਹੜਾ ਪਾਰਟ ਸੀ ਨਾ, ਪੈਲਵਿਸ ਤੇ ਫੀਮਰ ਜਿਹੜਾ ਸੌਕਟ, ਉਹ ਫਿਰ ਰਿਮੂਵ ਕਰਾਉਣਾ ਪਿਆ ਸੀ।
ਜੀ।
ਹਾਂਜੀ ਹਾਂਜੀ, ਉਹ ਕਾਫੀ ਵੱਡਾ ਮੇਜਰ ਆਪਰੇਸ਼ਨ ਹੋ ਗਿਆ ਸੀ।
ਅੱਛਾ।
ਮੈਂ 2 ਸਾਲ ਬੈੱਡ 'ਤੇ ਹੀ ਰਿਹਾ ਸੀ ਤੇ ਹੁਣ ਠੀਕ ਹੈ ਜੀ, ਚੱਲੀ ਜਾਂਦਾ।
ਅੱਛਾ ਜੀ। ਉਹ 2 ਸਾਲ ਦਾ ਭਾਈ ਫਿਰ ਬੰਦਾ ਕੋਈ ਕੰਮ ਕਰਨਾ ਹੋਵੇ ਜਾਂ ਉਹ 2 ਸਾਲ ਨੇ ਫਿਰ ਜ਼ਿੰਦਗੀ ਕਈ ਵਾਰ ਬੰਦੇ ਨੂੰ ਝਟਕਾ ਲੱਗ ਜਾਂਦਾ ਐਡਾ ਵੱਡਾ।
ਤੁਸੀਂ ਇਹ ਦੇਖੋ ਜੀ ਕਿ ਮੈਂ ਇਹ ਸੋਚਿਆ ਕਿ ਚਲੋ ਇੱਕ ਲੱਤ ਮੇਰੀ ਖਰਾਬ ਆ, ਦੂਜੀ ਤਾਂ ਮੇਰੀ ਠੀਕ ਹੈ।
ਹਾਂ।
ਜਿੱਦਣ ਮੈਨੂੰ ਡਾਕਟਰ ਨੇ ਕਿਹਾ, ਮੈਂ ਤਾਂ ਦੂਜੀ ਲੱਤ 'ਤੇ ਪੌੜੀਆਂ ਨਾਲ ਉੱਠ ਕੇ ਤੁਰ ਪੈਣਾ।
ਹਾਂ।
ਤੁਸੀਂ ਇਹ ਮੰਨੋ ਕਿ ਜਦੋਂ 6 ਕੁ ਮਹੀਨੇ ਬੈੱਡ 'ਤੇ ਰਿਹਾ ਤੇ ਜਦੋਂ ਮੈਂ ਉੱਠ ਕੇ ਤੁਰਨ ਲੱਗਾ ਨਾ ਜੀ, ਮੇਰੀ ਦੂਜੀ ਲੱਤ ਜਿਹੜੀ ਹੈ ਉਹ ਵੀ ਜਵਾਬ ਦੇਗੀ, ਕਿਉਂਕਿ ਉਹ ਮਸਲ ਵੀਕ ਹੋ ਗਏ ਤੇ ਉਹ ਵੀ ਭਾਰ ਨਾ ਚੱਲੇ।
ਹਾਂ। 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 ਅੱਛਾ ਜੀ। ਜੀ। ਅੱਛਾ ਜੀ।
ਫਿਰ ਹੌਲੀ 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 ਭਾਰ ਪਾਇਆ ਤੇ ਫਿਰ ਹੌਲੀ ਹੌਲੀ ਕੰਮ ਚੱਲੇ ਤੇ ਸ਼ੁਰੂ ਹੋਇਆ ਜੀ।
ਹਾਂ। ਉਸ ਤੋਂ ਉਦੋਂ ਇਹ ਤਾਂ ਚੱਲ ਰਿਹਾ ਸੀਗਾ ਜੀ ਤੁਹਾਡਾ ਕਾਰੋਬਾਰ ਇਹ?
ਹਾਂਜੀ, ਉਦੋਂ ਚੱਲ ਰਿਹਾ ਸੀਗਾ, ਪਰ ਉਦੋਂ ਇੰਨੇ ਲਾਰਜ ਸਕੇਲ 'ਤੇ ਨਹੀਂ ਸੀਗਾ, ਥੋੜ੍ਹਾ ਸੀਗਾ।
ਹੂੰ। ਹੂੰ। ਅੱਛਾ ਜੀ।
ਇਹ ਹੈ ਕਿ ਬੰਦੇ ਮੇਰੇ ਕੋਲ ਚੰਗੇ ਸੀ, ਉਹਨਾਂ ਸਾਂਭ ਸੂੰਭ ਲਿਆ ਜੀ।
ਠੀਕ ਹੈ।
ਹਾਂਜੀ ਹਾਂਜੀ
ਮੈਂ ਦੇਖ ਰਿਹਾ ਭਾਈ ਸਾਰਾ ਸਿਸਟਮ ਤੁਸੀਂ ਸੋਲਰ ਤੇ ਕੀਤਾ ਹੋਇਆ, ਵਿੱਚੋਂ ਰਸਤੇ ਬੜੇ ਸੋਹਣੇ ਰੱਖੇ ਆ।
ਹਾਂਜੀ ਹਾਂਜੀ।
ਇਹ ਸਾਰਾ ਫਿਰ ਆਪਣਾ ਹੀ ਸੀਗਾ ਵੀ ਇਸੇ ਤਰੀਕੇ ਨਾਲ ਬਣਾਉਣਾ ਜੀ ਇਹਨੂੰ?
ਵੇਖੋ ਜੀ, ਇੱਕ ਤਾਂ ਸੋਲਰ ਨਾਲ ਇਹ ਹੈ ਕਿ ਆਫ ਗ੍ਰਿਡ ਹੋਣ ਨਾਲ ਇੰਟਰਫੇਰੈਂਸ ਕੋਈ ਨਹੀਂ ਕਿਸੇ ਮਹਿਕਮੇ ਦੀ।
ਹਾਂ।
ਸਾਡੀ ਆਪਣੀ ਬੱਤੀ ਹੈ, ਆਪਣਾ ਸਾਡਾ ਪਾਣੀ ਹੈ, ਜੋ ਮਰਜ਼ੀ, ਕੋਈ ਚੈਕਿੰਗ ਵਾਲਾ ਨਹੀਂ, ਕੋਈ ਕੁਛ ਨਹੀਂ।
ਜੀ। ਜੀ।
ਮੈਨੂੰ ਉਹ ਗੱਲ ਪਸੰਦ ਨਹੀਂ ਕਿ ਐਵੇਂ ਜੇ ਹੁਣ ਮੀਟਰ ਚੈੱਕ ਕਰਾਓ ਜੀ, ਉਹ ਫਲਾਣਾ ਕਰੋ।
ਹਾਂ।
ਮੇਰੇ ਕੋਲ ਤਿੰਨ ਫਾਰਮ ਨੇ, ਤਿੰਨੇ ਸੋਲਰ ਦੇ ਨੇ ਤੇ ਕੋਈ ਇੰਟਰਫੇਰੈਂਸ ਕੋਈ ਨਹੀਂ ਜੀ।
ਹਾਂ। ਠੀਕ ਹੈ ਜੀ। ਹਾਂ।
ਇੱਕ ਤੁਹਾਡੀ ਐਨਰਜੀ ਜਿਹੜੀ ਹੈਗੀ ਇਲੈਕਟ੍ਰਿਸਿਟੀ ਦੀ ਪ੍ਰੋਬਲਮ ਕੋਈ ਨਹੀਂ, ਨਾ ਕੋਈ ਕੱਟ ਨਾ ਕੱਲ।
ਹੂੰ। ਜੀ।
ਹਾਂਜੀ
ਇਹ ਸਾਰਾ ਇਹਨੂੰ ਜਦੋਂ ਹੁਣ ਪਾਣੀ ਭਰਦੇ ਆ ਸਰ ਜਾਂਦਾ ਭਾਜੀ ਇੰਨੀਆਂ ਮੋਟਰਾਂ ਦੇ ਨਾਲ ਤੁਹਾਡਾ?
ਹਾਂਜੀ ਹਾਂਜੀ, ਚੱਲ ਫਸਟ ਕਲਾਸ। ਹੁਣ ਇੱਕ ਮੋਟਰ ਹੈ ਜੀ, ਆਹ ਵੇਖੋ ਜੀ, ਆਹ 6 ਕਿੱਲੇ, 2 6 ਆ 4 ਕਿੱਲੇ, 10 ਕਿੱਲੇ ਨੂੰ ਇੱਕ ਮੋਟਰ ਚੱਲ ਰਹੀ ਹੈ ਜੀ।
ਅੱਛਾ।
ਹਾਂ, ਇਹ ਵੀ 5-6 ਘੰਟੇ ਚੱਲਣੀ ਹੈ।
ਅੱਛਾ ਜੀ। ਇਹ ਡੇਲੀ ਡੇਲੀ ਪਾਉਣਾ ਪੈਂਦਾ ਜੀ ਪਾਣੀ ਇਹਦੇ ਵਿੱਚ ਫਿਰ ਤਾਜ਼ਾ?
ਡੇਲੀ ਇਹ ਹੈ ਕਿ ਪਾਣੀ ਏਰੀਏਸ਼ਨ ਕਰਨੀ ਜ਼ਰੂਰੀ ਹੁੰਦੀ ਹੈ।
ਅੱਛਾ ਜੀ।
ਹਾਂਜੀ, ਇਹ ਜਿਹੜਾ ਥੋੜ੍ਹਾ ਛੰਭ ਦਾ ਏਰੀਆ, ਇਸ ਕਰਕੇ ਇਹਦੇ ਵਿੱਚ ਥੋੜ੍ਹਾ ਪਾਣੀ ਜ਼ਿਆਦਾ ਸਿਮਦਾ।
ਠੀਕ ਹੈ।
ਇਸ ਕਰਕੇ ਫਰੈਸ਼ ਵਾਟਰ, ਕਿਉਂਕਿ ਫੀਡਿੰਗ ਸਾਡੀ ਕਾਫੀ ਹੈਵੀ ਹੁੰਦੀ ਹੈ, ਉਹਦੇ ਵਾਸਤੇ ਪਾਣੀ ਦੀ ਜਿਹੜੀ ਕੁਆਲਿਟੀ ਮੇਨਟੇਨ ਕਰਨ ਵਾਸਤੇ ਸਾਨੂੰ ਪਾਣੀ ਐਡ ਕਰਨਾ ਪੈਂਦਾ।
ਠੀਕ ਹੈ। ਹਾਂ, ਕਿਹੜੀ ਕਿਹੜੀ ਭਾਜੀ ਵੈਰਾਈਟੀ ਹੈਗੀ ਆ ਆਪਾਂ ਕੋਲ ਹੁਣ ਫਿਸ਼ ਦੀ ਇੱਥੇ ਜੀ?
ਇਹ ਆਪਣੇ ਕੋਲ ਹੈਗੇ ਨੇ ਕਾਰਪਸ ਜਿਹੜੀਆਂ ਹੈਗੀਆਂ, ਤਿੰਨ ਚਾਈਨੀਜ਼ ਕਾਰਪ ਹੁੰਦੀਆਂ ਨੇ ਤੇ ਤਿੰਨ ਇੰਡੀਅਨ ਮੇਜਰ ਕਾਰਪਸ ਨੇ, ਰਾਹੂ, ਕਤਲਾ, ਮਰਾਖ, ਕਾਮਨ ਕਾਰਪ, ਸਿਲਵਰ ਕਾਰਪ, ਇਹ ਹੈਗੀਆਂ ਚਾਰ ਪੰਜ ਵੈਰਾਈਟੀਆਂ।
ਅੱਛਾ ਜੀ। ਠੀਕ ਹੈ। ਅੱਛਾ ਜੀ। ਹੂੰ ਹੂੰ। ਉਹਦਾ ਜਦੋਂ ਤੁਸੀਂ ਦੱਸਦੇ ਵੀ, ਤੁਸੀਂ ਜਦੋਂ ਦੱਸਦੇ ਵੀ ਇੱਕ ਛੱਪੜ ਤੋਂ ਸ਼ੁਰੂ ਕੀਤਾ, ਉਹ ਵੀ ਸ਼ੌਂਕੀਆ ਤੌਰ ਤੇ ਪਿੰਡ, ਇਹ ਸੋਚਿਆ ਸੀ ਕਦੀ ਵੀ ਇਹ ਵਾਕਿਆ ਪ੍ਰੋਫੈਸ਼ਨ ਹੋ ਜਾਣਾ ਇਸ ਪਾਸੇ ਨੂੰ?
ਗਰਾਸ ਕਾਰਪ, ਗਰਾਸ ਕਾਰਪ, ਛੇ ਵੈਰਾਈਟੀਆਂ। ਹਾਂਜੀ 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 ਹਾਂਜੀ, ਮਤਲਬ ਕਿ ਇਹ ਨਹੀਂ ਸੋਚਿਆ, ਸ਼ੌਕ ਨਾਲ ਸ਼ੁਰੂ ਕੀਤਾ ਸੀਗਾ ਤੇ ਪਰ ਹੁਣ ਤਾਂ ਵੇਖੋ ਜੀ ਰੇਟ ਹੀ ਬੜੇ ਨੇ।
ਹਾਂ ਹਾਂ।
ਜੋ ਸ਼ੁਰੂ ਕੀਤਾ ਅਸੀਂ 30-32 ਰੁਪਏ ਵੇਚਦੇ ਰਹੇ ਹਾਂ ਤੇ ਹੁਣ 140 ਵੇਚਦੇ ਹਾਂ ਅਸੀਂ, ਉਹ ਵੀ ਇੱਥੋਂ।
ਅੱਛਾ ਜੀ। ਅੱਛਾ ਜੀ। ਠੀਕ ਹੈ।
ਉਦੋਂ ਮੰਡੀ ਖੜਨੀ ਪੈਂਦੀ ਸੀ।
ਠੀਕ ਹੈ।
ਇਹ ਕਹਿ ਕੇ ਜਿਹੜੀ ਮਾਈਗ੍ਰੈਂਟ ਲੇਬਰ ਆਉਣ ਨਾਲ ਜਿਹੜੇ ਆਪਣੇ ਪ੍ਰਵਾਸੀ ਆਏ ਕੰਮ ਕਰਦੇ ਨੇ, ਉਹ ਮੱਛੀ ਦੇ ਬੜੇ ਸ਼ੌਕੀਨ, ਉਹ ਮੱਛੀ ਦੇ ਬਿਨਾਂ ਰੋਟੀ ਨਹੀਂ ਖਾਂਦੇ।
ਹਾਂਜੀ ਜੀ।
ਮੇਜਰ ਮਾਰਕੀਟ ਸਾਡੀ ਉਹੀ ਹੈ ਜੀ।
ਹੂੰ ਹੂੰ।
ਹਾਂਜੀ,
ਤੇ ਇਹ ਭਾਜੀ ਹੁਣ ਫਿਰ ਕਿੱਲੇ ਦਾ ਹਿਸਾਬ ਕੱਢੀਏ ਆਪਾਂ, ਕਿੰਨੇ ਕਿੱਲੋ ਨਿਕਲ ਜਾਂਦੀ ਹੈ? ਤਾਂ ਕੁਇੰਟਲਾਂ ਦੇ ਹਿਸਾਬ 'ਚ ਗੱਲ ਆਉਂਦੀ ਹੋਊਗੀ, ਕਿੱਲੇ ਦੇ ਪਿੱਛੇ ਕਿੰਨੇ ਕੁ ਨਿਕਲਦਾ ਹੈਗਾ ਜੀ ਇਹਦੇ ਵਿੱਚੋਂ ਮਾਲ?
ਇਹਦੇ ਵਿੱਚ ਜੀ ਵੇਖੋ, ਮੈਂ ਕਹਿੰਦਾ ਕਿ 20 ਕੁਇੰਟਲ ਨਿਕਲਾ ਤੇ ਬਹੁਤ ਹੈ ਜੀ।
ਅੱਛਾ ਜੀ।
ਮਤਲਬ ਕਿ 20 ਕੁਇੰਟਲ ਬਹੁਤ ਵੱਡੀ ਗੱਲ ਨਹੀਂ ਹੈਗੀ।
ਹਾਂ।
ਆਂਧਰਾ ਪ੍ਰਦੇਸ਼ ਤੋਂ ਹੁਣ ਮੌਸਮ ਥੋੜ੍ਹਾ ਚੰਗਾ ਉਹਨਾਂ ਸਾਡੇ ਨਾਲੋਂ, ਠੰਡ ਘੱਟ ਪੈਂਦੀ ਹੈ ਨਾ, ਗਰੋਥ ਜ਼ਿਆਦਾ ਹੁੰਦੀ ਹੈ।
ਹੂੰ।
ਉਹ 45-45 ਕੁਇੰਟਲ ਕੱਢਦੇ ਆ ਜੀ ਕਿੱਲੇ 'ਚੋਂ।
ਅੱਛਾ,
ਹਾਂਜੀ ਹਾਂਜੀ ਹਾਂ, ਤੇ ਜੇ ਆਪਣੇ 20 ਨਹੀਂ, ਮੈਂ ਇਹ ਕਹਿਣਾ ਜੀ 20 ਕੱਢਣੀ ਬਹੁਤ ਸੌਖੀ ਹੈ ਤੇ ਜੇ 20 ਕੁਇੰਟਲ ਵੀ ਨਿਕਲਿਆ ਤੇ ਬਹੁਤ ਵਧੀਆ।
ਆਪਣੇ 20 ਕੁ ਕੁਇੰਟਲ ਤੱਕ ਚੱਲ ਜਾਂਦਾ। ਅੱਛਾ ਜੀ। ਲਾਹੇਵੰਦ ਹੈਗਾ ਜੀ ਧੰਦਾ ਇਹ ਬਾਕੀਆਂ ਜਿੱਦਾਂ ਫਸਲੀ ਚੱਕਰ ਦੇ ਵਿੱਚ ਅੱਜ ਆਪਾਂ ਹੈਗੇ ਆ ਸਾਰੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਵੇਖੋ ਜੀ, ਇਹਦੇ ਵਿੱਚ ਇਹ ਹੈ ਕਿ ਵਾਟਰ ਕੁਆਲਿਟੀ ਤੇ ਏਰੀਏਸ਼ਨ ਦਾ ਤੁਸੀਂ ਥੋੜ੍ਹਾ ਆਕਸੀਜਨ ਦਾ ਜਿਹੜਾ ਹੈਗਾ ਖਿਆਲ ਰੱਖ ਲਓ, ਹੋਰ ਇਹਨੂੰ ਖਤਰਾ ਕੋਈ ਨਹੀਂ।
ਹਾਂ।
ਮੱਛੀ ਭਾਵੇਂ 10 ਦਿਨ ਭੁੱਖੀ ਰਹੇ ਤਾਂ ਵੀ ਨਹੀਂ ਮਰਦੀ।
ਅੱਛਾ ਜੀ।
ਹਾਂਜੀ ਹਾਂਜੀ
ਇਹ ਭਾਜੀ ਆਪਾਂ ਕਈ ਵਾਰ ਤਸਵੀਰਾਂ ਕਈ ਵਾਰ ਦੇਖੀਆਂ ਵੀ ਦਰਿਆਵਾਂ ਦੇ ਵਿੱਚ ਮੱਛੀਆਂ ਵੀ ਆਪਾਂ ਮੌਤ ਦੇਖੀ ਹੁੰਦੀ ਹੈ ਨਾ, ਸੈਂਕੜਿਆਂ ਦੇ ਵਿੱਚ ਮੱਛੀਆਂ ਮਰ ਜਾਂਦੀਆਂ, ਉਹ ਕੀ ਕਾਰਨ ਹੁੰਦਾ ਭਾਈ?
ਹਾਂਜੀ ਹਾਂਜੀ ਹਾਂਜੀ।
ਤੁਸੀਂ ਵੀ ਸਰਚ ਕਰਦੇ ਹੋਵੋਗੇ।
ਵੇਖੋ ਜੀ, ਦਰਿਆਵਾਂ 'ਚ ਤਾਂ ਖੈਰ ਘੱਟ ਮਰਦੀਆਂ ਨੇ ਕਿਉਂਕਿ ਪਾਣੀ ਚੱਲਦਾ ਹੁੰਦਾ, ਉਹ ਛੱਪੜਾਂ ਛੁੱਪੜਾਂ 'ਚ ਮਰਦੀਆਂ। ਆਮ ਲੋਕ ਪਿੰਡਾਂ 'ਚ ਵੀ ਵੇਖਿਆ ਹੋਣਾ ਕਿ ਲੋਕੀ ਕਹਿੰਦੇ ਸਾਡੇ ਦਵਾਈ ਪਾਤੀ, ਦਵਾਈ ਪਾਤੀ ਜੀ।
ਜੀ। ਹਾਂ ਹਾਂ।
ਉਹ ਹੁੰਦਾ ਜੀ ਕਿ ਸਵੇਰੇ ਸਵਖਤੇ ਨਾ ਜੀ ਆਕਸੀਜਨ ਲੈਵਲ ਬਹੁਤ ਘੱਟ ਜਾਂਦਾ ਤਲਾਅ ਦਾ, ਅਤੇ ਉਦੋਂ ਉਹਦਾ ਪ੍ਰਬੰਧ ਸਾਨੂੰ ਕਰਨਾ ਪੈਂਦਾ ਕਿ ਆਕਸੀਜਨ ਲੈਵਲ ਘਟੇ ਨਾ।
ਅੱਛਾ ਜੀ। ਠੀਕ ਹੈ। ਅੱਛਾ ਜੀ।
ਉਹ ਲੋਕੀ ਮਰਦੀ ਉਹ ਸਫੋਕੇਸ਼ਨ ਨਾਲ ਹੈ ਅਤੇ ਲੋਕੀ ਕਹਿੰਦੇ ਸਾਡੀ ਦੁਸ਼ਮਣੀਆਂ ਕੱਢਦੇ, ਸਾਡੀ ਫਲਾਣੇ ਦਵਾਈ ਪਾਤੀ, ਸਾਡੇ ਫਲਾਣੇ ਦਵਾਈ ਪਾਤੀ, ਉਹ ਸਾਰੀ ਇਕੱਠੀ ਮਰ ਜਾਂਦੀ ਹੈ ਕਿ ਆਕਸੀਜਨ ਪਾਣੀ 'ਚ ਮੁੱਕ ਜਾਂਦਾ।
ਹੂੰ। ਮਤਲਬ ਇਹ ਨੌਲੇਜ ਦੀ ਥੋੜੀ ਕਈ ਵਾਰ ਕਮੀ ਰਹਿ ਜਾਵੇ ਜਾਂ ਉਹ ਜਾਣਕਾਰੀ ਨਾ ਹੋਵੇ, ਉਹਦਾ ਉਹ ਨੁਕਸਾਨ ਝੱਲਣਾ ਪੈ ਸਕਦਾ ਕਈ ਵਾਰ।
ਬਿਲਕੁਲ ਜੀ, ਹਾਂ। ਇਹ ਮਤਲਬ ਕਿ ਦੋ ਤਿੰਨ ਵਾਟਰ ਕੁਆਲਿਟੀ ਤੇ ਆਕਸੀਜਨ ਦਾ ਤਾਂ ਬਹੁਤ ਖਿਆਲ ਰੱਖਣਾ ਪੈਂਦਾ ਜੀ।
ਹੂੰ।
ਇੱਕ ਇਹਦਾ ਵਿੱਚ ਅਮੋਨੀਆ ਵਗੈਰਾ ਚੈੱਕ ਕਰਨਾ ਦਾ ਬੇਸਿਕਲੀ ਇੱਕ ਪਾਣੀ ਦੀ ਜਿਹੜੀ ਆ ਕੁਆਲਿਟੀ ਪਹਿਲਾਂ ਅਤੇ ਖੁਰਾਕ ਬਾਅਦ 'ਚ।
ਹਾਂ। ਠੀਕ ਹੈ।
ਪਹਿਲਾਂ ਪਾਣੀ ਦੀ ਕੁਆਲਿਟੀ ਤੁਸੀਂ ਚੈੱਕ ਕਰਕੇ ਰੱਖਣੀ ਹੈ।
ਹਾਂ।
ਉਹ ਵੇਖੋ ਜੀ, ਤੁਸੀਂ ਥੋੜ੍ਹਾ ਬਹੁਤਾ ਧਿਆਨ ਦਿਓ ਤਾਂ ਕੋਈ ਏਡਾ ਔਖਾ ਗੱਲ ਨਹੀਂ ਹੈਗੀ।
ਅੱਛਾ, ਕਈ ਸੋਚਦੇ ਹੋਣਗੇ ਵੀ 50 ਕਿੱਲੇ ਆ ਵੀ ਵੇਚਦੇ ਕਿੱਥੇ ਹੋਣਗੇ ਜਾਂ ਮਾਰਕੀਟਿੰਗ ਦੀ ਪ੍ਰੋਬਲਮ ਆਉਂਦੀ, ਤੁਸੀਂ ਕਿਹਾ ਆਪੇ ਆਪੇ ਆ ਕੇ ਫੜ ਜਾਂਦੇ, ਫਿਰ ਤੁਹਾਡਾ ਤਾਂ ਮੈਨੂੰ ਲੱਗਦਾ ਉਹ ਹੋਊਗਾ 50 ਕਿੱਲੇ 'ਚ ਮਾਲ ਪੂਰਾ ਹੋ ਜਾਂਦਾ।
ਵੇਖੋ ਜੀ, ਮੈਨੂੰ ਹੋ ਗਿਆ, ਤੁਹਾਨੂੰ ਜਿਵੇਂ ਦੱਸਿਆ ਕਿ 30-35 ਸਾਲ ਹੋ ਗਿਆ, ਇੱਕੋ ਬੰਦੇ ਦਾ ਮਾਲ ਨਹੀਂ ਪੂਰਾ ਹੁੰਦਾ ਜੀ ਮੇਰੇ ਕੋਲ।
ਅੱਛਾ, ਇੰਨੀ ਡਿਮਾਂਡ ਹੈ?
ਇੱਕੋ ਵਪਾਰੀ ਹੈ ਪ੍ਰੇਮ, ਜਲੰਧਰ ਦਾ, ਪ੍ਰੇਮ ਬਾਊ ਕਹਿੰਦੇ ਅਸੀਂ ਉਹਨੂੰ।
ਅੱਛਾ ਜੀ।
ਤੇ ਜਲੰਧਰ ਤੋਂ ਆਉਂਦੇ ਨੇ ਤੇ ਉਹਨਾਂ ਦਾ ਹੀ ਮਾਲ ਨਹੀਂ ਸਾਡੇ ਕੋਲ ਪੂਰਾ ਹੁੰਦਾ।
ਮਤਲਬ ਇੰਨੀ ਡਿਮਾਂਡ ਹੈਗੀ ਹੈ।
ਹਾਂ, ਮਤਲਬ ਕਿ ਤੁਹਾਡੇ ਕੋਲ ਮੱਛੀ ਤਿਆਰ ਹੋਣੀ ਚਾਹੀਦੀ ਹੈ।
ਹਾਂ।
ਸਿਰਫ ਨਰਾਤਿਆਂ 'ਚ ਤੇ ਸਾਉਣ ਮਹੀਨੇ ਸੇਲ ਨਹੀਂ ਹੁੰਦੀ, ਬਾਕੀ ਸਾਰਾ ਸਾਲ ਜਿੰਨੀ ਮਰਜ਼ੀ ਵੇਚੀ ਜਾਓ।
ਕੰਮ ਵੀ ਨਗਦੋ ਨਗਦ ਨਾਲੇ।
ਬਿਲਕੁਲ ਜੀ ਬਿਲਕੁਲ, ਤੁਹਾਨੂੰ ਵਿਖਾਵਾਂਗੇ ਜੀ। ਆਏ ਅੱਜ ਪਾਰਟੀ ਮੱਛੀ ਫੜਨ, ਤੇ ਉਹਨਾਂ 7-8 ਕੁਇੰਟਲ ਫੜਨੀ ਹੈ, ਆਪੇ ਫੜਨੀ ਹੈ, ਜਾਲ ਵੀ ਉਹਨਾਂ ਦੀ, ਲੇਬਰ ਵੀ ਉਹਨਾਂ ਦੀ, ਗੱਡੀ ਵੀ ਉਹਨਾਂ ਦੀ, ਉਹਨਾਂ ਲੋਡ ਕਰਕੇ ਲੈ ਜਾਣੀ ਹੈ ਤੇ ਪੈਸੇ ਸਾਨੂੰ ਦੇ ਦੇਣੇ।
ਹਾਂ। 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 ਕਿਆ ਬਾਤ ਹੈ, ਬੜੀ ਚੰਗੀ ਗੱਲ ਹੈ। ਮੈਂ ਦੇਖ ਰਿਹਾ ਤੁਸੀਂ ਭਾਜੀ ਵਾਕਿਆ ਲਾਹੇਬੰਦ ਬਣਾਇਆ ਧੰਦੇ ਨੂੰ, ਜਗ੍ਹਾ ਬਚੀ ਤਾਂ ਉੱਥੇ ਆ ਫਰੂਟ ਦੇ ਬੂਟੇ ਲਾਏ ਨੇ ਜੀ, ਸੰਤਰਿਆਂ ਦੇ।
ਹੂੰ ਹੂੰ। ਹਾਂਜੀ, ਜਿਹੜੀ ਆਊਟਰ ਬਾਊਂਡਰੀ 'ਚ ਅਸੀਂ ਸਫੈਦਾ ਲਾਇਆ ਜੀ, ਤੇ ਜਿਹੜੇ ਅੰਦਰ ਜਿਹੜੇ ਹੈਗੇ ਨੇ ਆ ਹੁਣ ਮੌਸੰਮੀ ਤੇ ਇਹ ਸ਼ੁਰੂ ਕੀਤਾ ਨਿੰਬੂ ਦਾ।
ਅੱਛਾ ਜੀ। ਹੂੰ। ਅੱਛਾ ਜੀ।
ਇਹ ਮੌਸੰਮੀ ਹੁਣ ਨੈਕਸਟ ਈਅਰ ਇਹ ਵੀ ਫਲ ਦੇਣ ਡਿਆ ਪਏਗੀ ਜੀ।
ਹੂੰ।
ਤੇ ਜਿਹੜਾ ਜਿਹੜਾ ਤਾਂ ਅਸੀਂ ਵਰਤੇ ਰਾਹ ਉਹ ਤੇ ਨਹੀਂ, ਬਾਕੀ ਦੂਜੇ ਜਿਹੜੇ ਬੰਨੇ ਆ ਉਹਨਾਂ 'ਤੇ ਅਸੀਂ ਲਸਣ ਲਾਉਂਦੇ ਆ ਜੀ।
ਹਾਂ। ਅੱਛਾ, ਉਹ ਵੀ ਮਤਲਬ ਵਰਤਿਆ ਪਿਆ ਸਾਰਾ ਥਾਂ ਹੈ।
ਹਾਂ ਹਾਂਜੀ ਬਿਲਕੁਲ, ਜਿੰਨੇ ਬੰਨੇ ਸਾਰਿਆਂ ਦੇ ਲਸਣ ਲੱਗ ਜਾਣਾ।
ਠੀਕ ਹੈ।
ਚੌੜੇ ਰੱਖੇ ਇਸੇ ਕਰਕੇ ਕਿ ਚਲੋ ਇੱਕ ਚੀਜ਼ ਨਹੀਂ ਤੇ ਦੋ ਤਿੰਨ ਚੀਜ਼ਾਂ ਬੰਦੇ ਨੂੰ ਇੱਕੋ ਥਾਂ 'ਚ ਤੁਹਾਨੂੰ ਮਿਲ ਜਾਣਗੀਆਂ।
ਕਿਆ ਬਾਤ ਹੈ, ਬੜੀ ਚੰਗੀ ਗੱਲ ਹੈ। ਅੱਗੇ ਭਾਈ ਫਿਰ ਤੁਹਾਡੀ ਅਗਲੀ ਜਨਰੇਸ਼ਨ ਦਾ ਹੈਗਾ ਜੀ ਇੰਟਰਸਟ ਇਸ ਪਾਸੇ ਨੂੰ? ਕਈ ਵਾਰ ਅਡਾਪਟ ਕਰ ਲੈਂਦੇ ਨੇ ਬਿਜ਼ਨਸ, ਤਾਂ ਅੱਗੇ ਇੰਟਰਸਟ ਹੈਗਾ ਬੱਚਿਆਂ ਦਾ?
ਬੱਚਾ ਬੇਟੇ ਦਾ ਹੈਗਾ ਜੀ, ਬੇਟੇ ਦਾ ਹਜੇ ਉਹ ਥੋੜ੍ਹਾ ਸਪੋਰਟਸਮੈਨ ਹੈ, ਸ਼ੂਟਿੰਗ ਕਰਦਾ, ਹਜੇ ਥੋੜ੍ਹਾ ਉੱਧਰ ਬਿਜ਼ੀ ਹੈ।
ਅੱਛਾ ਜੀ, ਠੀਕ ਹੈ
ਮੈਂ ਵੀ ਉਹਨੂੰ ਟਾਈਮ ਦਿੱਤਾ, ਕੋਈ ਕਰ ਲਵੇ ਆਪਣੀ ਜ਼ਿੰਦਗੀ 'ਚ ਕੋਈ ਕਰਨਾ ਚਾਹੁੰਦਾ।
ਜੀ।
ਅਤੇ ਬੇਟੀਆਂ ਦਾ ਇਹ ਹੈ ਕਿ ਬੇਟੀ ਵੱਡੀ ਤਾਂ ਲਾਇਰ ਹੈ ਹਾਈ ਕੋਰਟ 'ਚ, ਅਤੇ ਉਹਦਾ ਤਾਂ ਉੱਧਰ ਹੀ ਹੈ, ਪਰ ਇੰਟਰਸਟ ਜ਼ਰੂਰ ਆ, ਉਹ ਬੂਟੇ ਮੈਨੂੰ ਭੇਜਦੀ ਰਹਿੰਦੀ ਹੈ, ਪਾਪਾ ਆਹ ਬੂਟੇ ਲਾਓ, ਉਹ ਨਰਸਰੀ ਵਾਲਿਆਂ ਨਾਲ ਕੰਟੈਕਟ ਕਰਕੇ ਆਹ ਬੂਟੇ ਭੇਜੋ, ਪਾਪਾ ਆਹ ਬੂਟੇ ਲਾਓ, ਆਹ ਚੰਗੇ, ਉਹਦਾ ਇਸ ਗੱਲੋਂ ਬੜਾ ਇੰਟਰਸਟ ਹੈ।
ਠੀਕ ਹੈ ਜੀ। ਜੀ। ਅੱਛਾ ਜੀ। ਠੀਕ, ਠੀਕ ਹੈ।
ਅਤੇ ਛੋਟੀ ਬੇਟੀ ਹਜੇ ਇਨਵਾਇਰਮੈਂਟਲ ਸਟੱਡੀਜ਼ ਪੜ੍ਹਦੀ ਹੈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ 'ਚ, ਅਤੇ ਉਹਦਾ ਵੀ ਇਨਵਾਇਰਮੈਂਟ 'ਚ ਬਹੁਤ ਇੰਟਰਸਟ ਹੈ ਜੀ।
ਠੀਕ ਹੈ ਜੀ। ਠੀਕ ਹੈ।
ਅਤੇ ਹੈ ਲਗਾਅ ਤਾਂ ਹੈਗਾ ਜੀ, ਕਿਉਂਕਿ ਬਚਪਨ ਤੋਂ ਜਿਹੜੀ ਉਹਨਾਂ ਲਾਈਫ ਦੇਖੀ ਹੈ ਉਹਦੇ ਵੱਲ ਝੁਕਾਅ ਤਾਂ ਹੁੰਦਾ ਹੀ ਹੈ।
ਠੀਕ ਹੈ ਜੀ। ਹਾਂ, ਝੁਕਾਅ ਤਾਂ ਹੁੰਦਾ ਹੀ ਹੈ।
ਹਾਂਜੀ ਹਾਂਜੀ ਹਾਂਜੀ
ਤਾਂ ਖੁਸ਼ ਹੋ ਭਾਜੀ ਫਿਰ ਇਸ ਕਾਰੋਬਾਰ ਤੋਂ?
ਬਿਲਕੁਲ ਜੀ, ਬਹੁਤ ਵਧੀਆ। ਮੈਂ ਕਹਿੰਦਾ ਜੀ ਸਕੂਨ ਵਾਲਾ ਕਾਰੋਬਾਰ ਹੈ।
ਹਾਂ।
ਇਹ ਹੈ ਕਿ ਗਰਮੀਆਂ 2-3 ਮਹੀਨੇ ਮਿਹਨਤ ਹੁੰਦੀ ਹੈ, ਖਿਆਲ ਮਿਹਨਤ ਕੀ ਜੀ, ਫਿਜ਼ੀਕਲ ਲੇਬਰ ਤਾਂ ਹੁੰਦੀ, ਖਿਆਲ ਹੀ ਰੱਖਣਾ ਹੁੰਦਾ ਜੀ।
ਜੀ।
ਮੈਂ ਤੁਸੀਂ ਸਵੇਰੇ ਸ਼ਾਮ ਫੇਰਾ ਮਾਰੋ, ਬੰਦਿਆਂ ਨੂੰ ਪ੍ਰੋਪਰਲੀ ਗਾਈਡ ਕਰੋ, ਕਿ ਬੰਦਿਆਂ ਨੂੰ ਕਈ ਵਾਰੀ ਗੱਲ ਸਮਝ ਇੱਕ ਵਾਰੀ 'ਚ ਨਹੀਂ ਆਉਂਦੀ, ਕੋਲ ਖਲੋ ਕੇ ਕਰਾ ਲਓ।
ਜੀ। ਜੀ।
ਅਤੇ ਮੇਰੇ ਕੋਲ ਪੁਰਾਣੇ ਬੰਦੇ ਨੇ ਜੀ ਜਿਹੜੇ 5-5, 6-6 ਸਾਲ ਦੇ ਪੁਰਾਣੇ ਲੱਗੇ ਨੇ, ਉਹਨਾਂ ਨੂੰ ਬਹੁਤਾ ਕੰਮ ਤਾਂ ਆ ਹੀ ਗਿਆ ਉਹਨਾਂ ਨੂੰ, ਅਤੇ ਸਾਂਭ ਲੈਂਦੇ ਆਪੇ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਆਖਰੀ ਸਵਾਲ ਹੈ ਭਾਈ, ਜੇ ਕੋਈ ਕਿਸਾਨ ਭਰਾ ਸ਼ੁਰੂ ਕਰਨਾ ਚਾਹੁੰਦਾ ਹੈ, ਪਹਿਲਾਂ ਤਾਂ ਬੰਦਾ ਕਈ ਵਾਰ ਆਪਾਂ ਦੇਖਦੇ ਹਾਂ ਵੀ ਵੱਡੇ ਨੂੰ ਪੈ ਜਾਂਦਾ ਜ਼ਿਆਦਾ ਖਿਲਾਰੇ ਨੂੰ, ਸੁਜੈਸਟ ਕੀ ਕਰਨਾ ਚਾਹੁੰਦੇ ਹੋ ਕਿਸਾਨ ਭਰਾ ਜੇਕਰ ਕੋਈ ਮੱਛੀ ਪਾਲਣ ਦਾ ਧੰਦਾ ਕਰਨਾ ਚਾਹੁੰਦਾ ਤੇ ਗੱਲਾਂ ਕਿਹੜੀਆਂ ਕਿਹੜੀਆਂ ਧਿਆਨ 'ਚ ਰੱਖੇ?
ਹਾਂਜੀ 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 ਹਾਂਜੀ। ਵੇਖੋ ਜੀ, ਸ਼ੁਰੂ ਕਰਨਾ ਨਹੀਂ, ਇੱਕ ਤਾਂ ਤੁਸੀਂ ਨਰਸਰੀ ਬਣਾਉਣੀ ਆ।
ਹੂੰ।
ਜੇ ਤੁਸੀਂ 5 ਏਕੜ ਤੱਕ ਸ਼ੁਰੂ ਕਰਨਾ ਤੁਸੀਂ, 2-3 ਕਨਾਲ ਦੀ ਨਰਸਰੀ ਪੌਂਡ ਇੱਕ ਸਾਲ ਪਹਿਲਾਂ ਬਣਾਉਣਾ।
ਠੀਕ ਹੈ।
ਉਹਦੇ ਵਿੱਚ ਤੁਸੀਂ ਬੱਚਾ ਆਪਣਾ ਜਿਹੜਾ ਉਹ ਸਟਾਕ ਕਰ ਲੈਣਾ।
ਹੂੰ।
ਅਗਲੇ ਸਾਲ ਜਦੋਂ ਤੁਸੀਂ ਕਣਕ ਵੱਢ ਕੇ ਤੇ ਤਿਆਰ ਕਰਕੇ ਪੌਂਡ ਤੇ ਫਿਰ ਬੱਚਾ ਜਿਹੜਾ ਵੱਡੇ ਪੌਂਡ ਸ਼ਿਫਟ ਕਰ ਦੇਣਾ।
ਹੂੰ। ਹੂੰ।
ਮੇਰੇ ਹਿਸਾਬ ਨਾਲ 2-2.5 ਕਿੱਲੇ ਤੋਂ ਸ਼ੁਰੂ ਕਰਨਾ ਚਾਹੀਦਾ।
ਅੱਛਾ ਜੀ।
ਜਾਂ 1 ਹੈਕਟਰ ਤੋਂ ਸ਼ੁਰੂ ਕਰ ਲਓ, ਅੱਧਾ ਮਤਲਬ ਕਿ ਜਿਹੜਾ ਅੱਧਾ ਕਿੱਲਾ ਤੁਹਾਡਾ ਨਰਸਰੀ ਪੌਂਡ, 2 ਕਿੱਲੇ ਤੁਹਾਡਾ ਰੇਅਰਿੰਗ ਪੌਂਡ 'ਚ ਬਣ ਜਾਣ।
ਠੀਕ ਹੈ ਜੀ।
ਤੇ ਬਹੁਤ ਵਧੀਆ ਧੰਦਾ ਜੀ। ਬਾਕੀ ਜਿਵੇਂ ਪਾਣੀ ਸਟਾਕ ਹੋ ਜਾਂਦਾ ਜੀ, ਜਿਵੇਂ ਆਪਾਂ ਫਸਲਾਂ ਚਾਰ ਚੁਫੇਰੇ ਹੋ ਆਪਣਾ ਹੀ ਪੈਲੀ ਹੋਵੇ ਇਹਦਾ ਪਾਣੀ ਵੀ ਜਿਹੜਾ ਉਹ ਚੰਗਾ ਹੁੰਦਾ ਫਸਲਾਂ ਵਾਸਤੇ।
ਜੀ। ਠੀਕ ਹੈ ਜੀ।
ਤੇ ਉਹ ਆਪਾਂ ਵੇਲੇ ਕੁ ਵੇਲੇ ਪਾਣੀ ਵੀ ਵਰਤ ਸਕਦੇ ਹਾਂ ਇਹਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ।
ਇੱਕ ਤਾਂ ਜਿਹੜੇ ਲਾਗੇ ਟਿਊਬਵੈੱਲ ਹੋਣ ਤੇ ਪਾਣੀ ਵੀ ਨਹੀਂ ਸੁੱਕਦਾ, ਕਿਉਂਕਿ ਰੀਚਾਰਜ ਹੁੰਦਾ ਰਹਿੰਦਾ ਇਹਦੇ ਨਾਲ ਪਾਉਣ ਨਾਲ ਪਾਣੀ।
ਜੀ। ਜੀ ਜੀ।
ਬਾਕੀ ਜੇ ਪਾਣੀ ਖਲੋਤਾ ਹੋਵੇ ਤੇ ਘੰਟਾ ਸਵੇਰੇ ਤੇ ਘੰਟਾ ਸ਼ਾਮ ਨੂੰ ਮੋਟਰ ਚੱਲਦੀ ਹੈ ਜੀ, ਬਹੁਤਾ ਪਾਣੀ ਪਾਉਣ ਦੀ ਲੋੜ ਨਹੀਂ।
ਬਹੁਤਾ ਵੀ ਨਹੀਂ ਲੋੜ ਹੈ।
ਹਾਂ, ਜੇ ਪਾਣੀ ਪੂਰਾ ਤੇ ਤੁਸੀਂ ਪਾਣੀ ਨਾ ਵੀ ਪਾਓ, ਤੁਸੀਂ ਏਰੀਏਟਰ ਲਾ ਲਓ।
ਠੀਕ ਹੈ ਜੀ।
ਏਰੀਏਟਰ ਮਤਲਬ ਕਿ ਆਕਸੀਜਨ ਹੀ ਪੈਦਾ ਕਰਨੀ ਹੈ।
ਜੀ।
ਪਾਣੀ ਨਾ ਪਾਓ, ਏਰੀਏਟਰ ਲਾ ਲਓ, ਤਾਂ ਏਰੀਏਟਰ ਨਾ ਪਾ ਪੈਂਦਾ। ਸਰਦੀਆਂ 'ਚ ਪਾਣੀ ਪਾਉਣ ਦੀ 6 ਮਹੀਨੇ 7 ਮਹੀਨੇ ਬਿਲਕੁਲ ਲੋੜ ਹੀ ਨਹੀਂ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਠੀਕ ਹੈ ਭਾਜੀ, ਗੱਲਬਾਤ ਕਰਨ ਲਈ ਸਮਾਂ ਦਿੱਤਾ ਔਰ ਬੜੀ ਚੰਗੀ ਜਾਣਕਾਰੀ ਹੈ ਸਾਡੇ ਕਿਸਾਨ ਭਰਾਵਾਂ ਦੇ ਲਈ ਕਿ ਜੇਕਰ ਤੁਸੀਂ ਵੀ ਇਸ ਧੰਦੇ ਨੂੰ ਅਪਣਾਉਣਾ ਚਾਹੁੰਦੇ ਹੋ ਤਾਂ ਪਹਿਲਾਂ ਉਹਦੀ ਪੂਰੀ ਨੌਲੇਜ ਲੈ ਲਓ, 2 ਤੋਂ 2.5 ਏਕੜ ਤੋਂ ਸ਼ੁਰੂ ਕਰ ਲਓ, ਤਾਂ ਉਹ ਸਮਾਂ ਕਹਿੰਦੇ ਜ਼ਿਆਦਾ ਨਹੀਂ ਲੱਗਦਾ ਵੀ ਜਦੋਂ ਤੁਹਾਨੂੰ ਫਿਰ ਪੈਸੇ ਆਉਣੇ ਸ਼ੁਰੂ ਹੋ ਜਾਣਗੇ।
Thank you ਜੀ।
ਕਾਰੋਬਾਰ ਇੱਦਾਂ ਦਾ ਹੈ ਕਿ ਡਿਮਾਂਡ ਪੂਰੀ ਨਹੀਂ ਹੋ ਰਹੀ ਔਰ ਪੈਸੇ ਇਹਦੇ ਵਿੱਚ ਨਗਦ ਆਉਂਦੇ ਨੇ। ਫਿਲਹਾਲ ਤੁਸੀਂ ਬਣੇ ਰਹੋ On Punjabi tv ਦੇ ਨਾਲ।